ਸਤਿ ਸ਼੍ਰੀ ਅਕਾਲ, Punjab Pro Tv ਤੁਸੀਂ ਦੇਖ ਰਹੇ ਹੋ। Coldrif ਸਿਰਪ ਨੂੰ ਲੈ ਕੇ ਜੋ ਵੀ ਮਾਮਲੇ ਸਾਹਮਣੇ ਆਏ ਨੇ, ਉਹ ਤੁਸੀਂ ਦੇਖੇ ਨੇ। ਹੁਣ ਤੱਕ Coldrif ਸਿਰਪ ਕਰਕੇ ਪੱਚੀ ਬੱਚਿਆਂ ਨੇ ਆਪਣੀ ਜਾਨ ਗਵਾ ਲਈ ਹੈ, ਪਰ ਸਿਰਫ Coldrif ਸਿਰਪ ਹੀ ਨਹੀਂ, ਕੁਝ ਅਜਿਹੇ ਹੋਰ ਸਿਰਪ ਨੇ ਜੋ ਕਿ ਤੁਹਾਡੇ ਬੱਚਿਆਂ ਦੇ ਲਈ ਜਾਨ ਦਾ ਖਤਰਾ ਪੈਦਾ ਕਰ ਸਕਦੇ ਨੇ ਜਾਂ ਫਿਰ ਤੁਹਾਡੇ ਬੱਚਿਆਂ ਦੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਸਕਦੇ ਨੇ। ਤੇ WHO ਨੇ ਇਹਨਾਂ ਕਫ ਸਿਰਪਾਂ ਨੂੰ ਲੈ ਕੇ Warning ਜਾਰੀ ਕਰ ਦਿੱਤੀ ਹੈ, ਅਲਰਟ ਜਾਰੀ ਕਰ ਦਿੱਤਾ ਹੈ ਤੇ ਭਾਰਤ ਨੂੰ ਇਹ ਕਿਹਾ ਹੈ ਕਿ ਜੇਕਰ ਤੁਹਾਡੇ ਦੇਸ਼ ਦੇ ਵਿੱਚ ਅਜਿਹੇ Cough Syrup ਬਣ ਰਹੇ ਨੇ ਹੁਣ ਵੀ, ਤਾਂ ਇਸ ਦੀ ਜਾਣਕਾਰੀ ਤੁਰੰਤ ਪ੍ਰਭਾਵ ਦੇ ਨਾਲ WHO ਨੂੰ ਪ੍ਰਦਾਨ ਕੀਤੀ ਜਾਵੇ। ਸੋ ਦੱਸ ਦਈਏ, Coldrif ਤੋਂ ਇਲਾਵਾ ਦੋ ਅਜਿਹੇ ਸਿਰਪ ਜਿਨ੍ਹਾਂ ਨੂੰ ਲੈ ਕੇ WHO ਨੇ ਜੋ ਹੈ Warning, ਅਲਰਟ ਤੇ ਚੇਤਾਵਨੀ ਜਾਰੀ ਕੀਤੀ ਹੈ, RespifreshTR syrup, ਇਸ ਤੋਂ ਇਲਾਵਾ ਇੱਕ ਹੋਰ ਸਿਰਪ ਹੈ Cough Syrup, ਜੋ ਕਿ ਬੱਚਿਆਂ ਨੂੰ ਦਿੱਤਾ ਜਾਂਦਾ ਹੈ ਜੇਕਰ ਖੰਘ ਜ਼ੁਕਾਮ ਹੁੰਦਾ ਹੈ। ਸੋ ਉਸ ਨੂੰ ਲੈ ਕੇ WHO ਨੇ ਕਿਹਾ ਹੈ ਕਿ ਇਹਨਾਂ ਦੇ ਵਿੱਚ ਅਜਿਹੇ ਸਾਲਟ ਨੇ ਜੋ ਕਿ ਤੁਹਾਡੇ ਬੱਚਿਆਂ ਦੇ ਲਈ ਜਾਨ ਦਾ ਖਤਰਾ ਪੈਦਾ ਕਰ ਸਕਦੇ ਨੇ ਜਾਂ ਫਿਰ ਜਾਨ ਨੂੰ ਖਤਰੇ 'ਚ ਪਾਉਣ ਵਾਲੀਆਂ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਸਤੰਬਰ ਦੇ ਵਿੱਚ Coldrif ਸਿਰਪ ਕਰਕੇ ਮੱਧ ਪ੍ਰਦੇਸ਼ ਦੇ ਵਿੱਚ ਹੁਣ ਤੱਕ ਪੱਚੀ ਬੱਚਿਆਂ ਨੇ ਆਪਣੀ ਜਾਨ ਗਵਾਈ ਹੈ, ਕਿਉਂਕਿ ਡਾਈ ਐਥਿਲੀਨ ਗਲਾਈਕੋਲ ਦੀ ਜੋ ਮਾਤਰਾ ਹੈ, ਤੈਅ ਸੀਮਾ ਤੋਂ ਪੰਜ ਸੌ ਗੁਣਾ ਵੱਧ ਉਸ Coldrif ਸਿਰਪ ਦੇ ਵਿੱਚ ਪਾਈ ਗਈ ਸੀ। ਪਰ ਇਹ Coldrif ਸਿਰਪ ਇਕੱਲਾ ਸਿਰਪ ਨਹੀਂ ਹੈ, ਇਸ ਤੋਂ ਇਲਾਵਾ RespifreshTR syrup ਤੇ ਇਸ ਤੋਂ ਇਲਾਵਾ ਇੱਕ ਹੋਰ ਸਿਰਪ ਹੈ ਜਿਸ ਦਾ ਨਾਮ ਰੀਲਾਈਫ ਸਿਰਪ ਹੈ, ਜੋ ਕਿ ਛੋਟੇ ਬੱਚਿਆਂ ਨੂੰ ਡਾਕਟਰਸ ਪ੍ਰਿਸਕ੍ਰਾਈਬ ਕਰਦੇ ਨੇ। ਸੋ ਦੱਸ ਦਈਏ, ਰੈਂਡੈਕਸ ਫਾਰਮਾ ਦਾ RespifreshTR ਤੇ ਸ਼ੇਪ ਫਾਰਮਾ ਦਾ ਰੀਲਾਈਫ Cough Syrup ਜੋ ਕਿ Warning ਲਿਸਟ ਦੇ ਵਿੱਚ ਆ ਗਿਆ, WHO ਨੇ ਇਹਨਾਂ ਨੂੰ ਲੈ ਕੇ Warning ਜਾਰੀ ਕਰ ਦਿੱਤੀ ਹੈ। ਸਾਫ਼ ਤੌਰ ਤੇ WHO ਨੇ ਦੁਨੀਆ ਭਰ ਦੇ ਦੇਸ਼ਾਂ ਨੂੰ ਕਹਿ ਦਿੱਤਾ ਹੈ ਕਿ ਜੇਕਰ ਉਹਨਾਂ ਦੇ ਦੇਸ਼ ਦੇ ਵਿੱਚ ਵੀ ਇਹ ਦਵਾਈਆਂ ਮਿਲ ਰਹੀਆਂ ਨੇ, ਵਿਕ ਰਹੀਆਂ ਨੇ, ਤਾਂ ਤੁਰੰਤ ਪ੍ਰਭਾਵ ਦੇ ਨਾਲ ਇਸ ਦੀ ਜੋ ਹੈ ਉਹ ਜਾਣਕਾਰੀ ਦਿੱਤੀ ਜਾਵੇ। ਦੱਸ ਦਈਏ, WHO ਨੇ ਬੀਤੀ ਨੌਂ ਅਕਤੂਬਰ ਨੂੰ ਭਾਰਤ ਤੋਂ ਪੁੱਛਿਆ ਸੀ ਕਿ ਕੀ Coldrif ਦਾ ਜੋ ਨਿਰਯਾਤ ਹੈ ਉਹ ਵਿਦੇਸ਼ਾਂ ਦੇ ਵਿੱਚ ਵੀ ਕੀਤਾ ਗਿਆ ਹੈ। ਤਾਂ ਫਿਰ ਦੱਸ ਦਈਏ ਕਿ Central Drug Standard Control Organisation ਯਾਨੀ ਕਿ C D S C O ਨੇ ਕਿਹਾ ਸੀ ਕਿ ਕੋਈ ਵੀ ਮਿਲਾਵਟੀ ਦਵਾਈ ਬਾਹਰ ਨਹੀਂ ਭੇਜੀ ਗਈ ਹੈ ਤੇ ਅਵੈਧ ਤਰੀਕੇ ਦੇ ਨਾਲ ਇਸ ਦਾ ਨਿਰਯਾਤ ਹੋਇਆ ਹੈ, ਇਸ ਦਾ ਵੀ ਫਿਲਹਾਲ ਕੋਈ ਸਬੂਤ ਨਹੀਂ ਮਿਲਿਆ ਹੈ। ਦੱਸ ਦਈਏ ਕਿ Coldrif ਜੋ ਬਣਾ ਰਹੀ ਸੀ ਕੰਪਨੀ ਸ਼੍ਰੀਸਨ ਫਾਰਮਾ, ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ, ਕੰਪਨੀ ਬੰਦ ਕਰ ਦਿੱਤੀ ਗਈ ਹੈ। ਤਮਿਲਨਾਡੂ ਸਥਿਤ ਕਾਂਚੀਪੁਰਮ ਦੇ ਵਿੱਚ ਇਹ Coldrif ਸਿਰਪ ਬਣ ਰਿਹਾ ਸੀ। ਪਰ ਇਸ ਤੋਂ ਇਲਾਵਾ ਹੁਣ ਤੁਹਾਨੂੰ ਦੱਸ ਦਈਏ ਕਿ Coldrif ਤੋਂ ਇਲਾਵਾ ਦੋ ਹੋਰ ਸਿਰਪ, ਜਿਸ ਦੇ ਵਿੱਚ ਰੀਲਾਈਫ ਤੇ RespifreshTR syrup ਸ਼ਾਮਿਲ ਹੈ, ਇਹਨਾਂ ਦੇ ਵਿੱਚ ਡਾਈਐਥਿਲੀਨ ਗਲਾਈਕੋਲ ਦੀ ਮਾਤਰਾ ਜੋ ਹੈ ਉਹ ਤੈਅ ਸੀਮਾ ਤੋਂ ਵੱਧ ਪਾਈ ਜਾ ਰਹੀ ਹੈ। ਇਸੇ ਕਰਕੇ WHO ਨੇ Warning ਜਾਰੀ ਕੀਤੀ ਹੈ ਕਿ ਜੇਕਰ ਤੁਸੀਂ ਵੀ ਇਹ ਸਿਰਪ ਇਸਤੇਮਾਲ ਕਰਦੇ ਹੋ ਤਾਂ ਫਿਰ ਸੁੱਟ ਦਿਓ, ਕਿਉਂਕਿ ਇਹ ਤੁਹਾਡੇ ਬੱਚਿਆਂ ਦੀ ਜਾਨ ਲਈ ਖਤਰਾ ਪੈਦਾ ਕਰ ਸਕਦੇ ਨੇ। Coldrif ਦੇ ਜੋ ਨਤੀਜੇ ਸਾਹਮਣੇ ਆਏ ਨੇ, ਉਹ ਤੁਸੀਂ ਸਾਰਿਆਂ ਨੇ ਦੇਖੇ ਨੇ, ਪੱਚੀ ਬੱਚਿਆਂ ਨੇ ਆਪਣੀ ਜਾਨ ਗਵਾ ਲਈ ਹੈ। ਸੋ ਜੇਕਰ ਹੈਲਥ ਆਰਗੇਨਾਈਜੇਸ਼ਨਸ ਦੀ ਗੱਲ ਕੀਤੀ ਜਾਵੇ, ਡਾਕਟਰਾਂ ਦੀ ਗੱਲ ਮੰਨੀ ਜਾਵੇ, ਤਾਂ ਫਿਰ ਉਹ ਕਹਿ ਰਹੇ ਨੇ ਕਿ ਜੇਕਰ ਬੱਚਾ ਦੋ ਸਾਲ ਤੋਂ ਛੋਟਾ ਹੈ ਤਾਂ ਉਸ ਨੂੰ Cough Syrup ਕਿਸੇ ਵੀ ਹਾਲਤ ਦੇ ਵਿੱਚ ਨਹੀਂ ਦੇਣੇ ਚਾਹੀਦੇ, ਪਰ ਜੇਕਰ ਬੱਚਾ ਪੰਜ ਸਾਲ ਤੋਂ ਛੋਟਾ, ਯਾਨੀ ਕਿ ਪੰਜ ਸਾਲ ਤੱਕ ਦੀ ਉਸਦੀ ਉਮਰ ਹੈ, ਤਾਂ ਫਿਰ ਕੋਲਡ ਸਿਰਪ ਦੇਣ ਦੀ ਉਸ ਨੂੰ ਕੋਈ ਜ਼ਰੂਰਤ ਨਹੀਂ ਹੈ। Cough Syrup ਦੇਣ ਦੀ ਉਸ ਦੀ ਥਾਂ ਤੇ ਤੁਸੀਂ ਗਰਮ ਪਾਣੀ ਪਿਲਾ ਸਕਦੇ ਹੋ, ਗਰਮ ਚੀਜ਼ਾਂ ਉਹਨੂੰ ਪਿਲਾ ਸਕਦੇ ਹੋ ਤੇ ਭਾਫ ਦੇ ਸਕਦੇ ਹੋ। ਛੋਟੇ ਬੱਚਿਆਂ ਦੇ ਵਿੱਚ ਖੰਘ ਜ਼ੁਕਾਮ ਬਿਨਾਂ ਦਵਾਈ ਤੋਂ ਵੀ ਠੀਕ ਹੋ ਜਾਂਦਾ ਹੈ, ਤਾਂ ਇੰਨੇ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਡਾਕਟਰਾਂ ਤੋਂ ਪ੍ਰਿਸਕ੍ਰਿਪਸ਼ਨ ਜ਼ਰੂਰ ਲਓ, ਡਾਕਟਰਾਂ ਤੋਂ ਕੰਸਲਟ ਜ਼ਰੂਰ ਕਰੋ। ਆਪਣੇ ਆਪ ਮੈਡੀਕਲ ਸਟੋਰ ਤੇ ਜਾ ਕੇ ਦਵਾਈਆਂ ਆਪਣੇ ਬੱਚਿਆਂ ਦੇ ਲਈ ਨਾ ਖਰੀਦੋ, ਖਾਸ ਕਰਕੇ ਉਹਨਾਂ ਬੱਚਿਆਂ ਦੇ ਲਈ ਜੋ ਕਿ ਬਹੁਤ ਛੋਟੇ ਨੇ, ਜਿਨ੍ਹਾਂ ਦੀ ਉਮਰ ਪੰਜ ਸਾਲ ਤੋਂ ਵੀ ਘੱਟ ਹੈ। ਉਹਨਾਂ ਦੇ ਲਈ ਤਾਂ ਡਾਕਟਰ ਦੀ ਸਲਾਹ ਤੋਂ ਬਗੈਰ ਕੋਈ ਵੀ ਦਵਾ ਤੁਸੀਂ ਨਾ ਦਿਓ, ਕਿਉਂਕਿ ਹੁਣ ਠੰਡ ਦਾ ਮੌਸਮ ਆਉਣ ਵਾਲਾ ਹੈ ਔਰ ਠੰਡ ਦੇ ਮੌਸਮ ਦੇ ਵਿੱਚ ਬੱਚਿਆਂ ਦੇ ਵਿੱਚ ਖੰਘ ਜ਼ੁਕਾਮ ਦੀ ਜਾਂ ਰੇਸ਼ਾ ਜੰਮਣ ਦੀ ਇਹ ਜੋ ਪਰੇਸ਼ਾਨੀ ਹੁੰਦੀ ਹੈ, ਇਹ ਆਮ ਦੇਖੀ ਜਾਂਦੀ ਹੈ। ਸੋ ਮਾਪੇ ਪਰੇਸ਼ਾਨ ਹੋ ਜਾਂਦੇ ਨੇ ਔਰ ਜਦੋਂ ਉਹ ਠੰਡ, ਜ਼ੁਕਾਮ ਜਾਂ ਕਫ ਖਤਮ ਨਹੀਂ ਹੁੰਦਾ, ਰੇਸ਼ਾ ਖਤਮ ਨਹੀਂ ਹੁੰਦਾ, ਤਾਂ ਫਿਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਡਾਕਟਰਾਂ ਦੀ ਸਲਾਹ ਤੋਂ ਬਗੈਰ ਹੀ ਮੈਡੀਕਲ ਸਟੋਰ ਤੇ ਜਾ ਕੇ Cough Syrup ਜਾਂ ਖਾਂਸੀ ਦੀਆਂ ਦਵਾਈਆਂ ਜੋ ਹੈ ਉਹ ਖਰੀਦ ਲਈਆਂ ਜਾਂਦੀਆਂ ਨੇ। ਉਸ ਦਾ ਨਤੀਜਾ ਕੁਝ ਮਾਪਿਆਂ ਨੇ ਭੁਗਤਿਆ ਹੈ, ਪੱਚੀ ਬੱਚਿਆਂ ਨੇ ਆਪਣੀ ਜਾਨ ਗਵਾਈ ਹੈ। ਤੇ ਹੁਣ ਦੋ ਹੋਰ ਸਿਰਪ ਜੋ ਕਿ Warning ਲਿਸਟ ਦੇ ਵਿੱਚ WHO ਨੇ ਸ਼ਾਮਿਲ ਕਰ ਲਏ ਨੇ, RespifreshTR ਤੇ ReLife, ਜਿਸ ਨੂੰ ਕਿ ਸਨ ਫਾਰਮਾ ਬਣਾਉਂਦੀ ਹੈ, ਸ਼ੇਪ ਫਾਰਮਾ ਬਣਾਉਂਦੀ ਹੈ, ਮਾਫੀ ਚਾਹੁੰਦੀ ਹੈ, ਤੇ ਇਸ ਤੇ ਸਾਫ਼ ਤੌਰ ਤੇ Warning ਜਾਰੀ ਕਰ ਦਿੱਤੀ ਹੈ ਕਿ ਜੇਕਰ ਅਜਿਹੀਆਂ ਦਵਾਈਆਂ ਕਿਸੇ ਵੀ ਦੇਸ਼ ਦੇ ਵਿੱਚ ਬਣ ਰਹੀਆਂ ਨੇ, ਵਿਕ ਰਹੀਆਂ ਨੇ, ਤਾਂ ਤੁਰੰਤ ਪ੍ਰਭਾਵ ਦੇ ਨਾਲ ਉਸ ਦੀ ਜਾਣਕਾਰੀ ਦਿੱਤੀ ਜਾਵੇ। ਸੋ ਜੇਕਰ ਤੁਸੀਂ ਵੀ ਗਲਤੀ ਦੇ ਨਾਲ ਇਹ ਦਵਾਵਾਂ ਖਰੀਦ ਕੇ ਲੈ ਆਏ ਹੋ ਤਾਂ ਫਿਰ ਉਹਨਾਂ ਨੂੰ ਸੁੱਟ ਜ਼ਰੂਰ ਦਿਓ। ਆਪਣੇ ਬੱਚਿਆਂ ਨੂੰ ਭੁੱਲ ਕੇ ਵੀ, ਗਲਤੀ ਦੇ ਨਾਲ ਵੀ ਇਹ ਦਵਾ ਤੁਸੀਂ ਨਹੀਂ ਦੇਣੀ ਹੈ।